ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਦੇਈ ਮੇਰੇ ਮਾਲਕ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਗਲਾ ਖਰਾਬ ਹੋਇਆ, ਉੱਠਣ ਦੇ ਵਿੱਚ ਲੇਟ ਹੋ ਗਿਆ, ਰਾਤ ਬੁਖਾਰ ਚੜ੍ਹਿਆ ਜੀ, ਪਤਾ ਨਹੀਂ ਕੀ ਚੱਕਰ ਹੋਇਆ। ਕੱਲ੍ਹ ਦਿਨ ਦੇ ਵਿੱਚ ਵੀ ਬੁਖਾਰ ਚੜ੍ਹਿਆ, ਗੋਲੀ ਲੱਤੀ ਰਾਤ ਪੈਣ ਲੱਗੇ ਲੱਤੀ, ਅਤੇ ਏ ਸੀ ਤਾਂ ਲੱਗਿਆ ਵਾ ਤਾਂ, ਪਰ ਸਰੀਰ ਦੇ ਵਿੱਚ ਤੇ ਕੰਬਲ ਜਿਹਾ ਦਾਲੇ ਲੱਤਾ ਵਾ ਤਾਂ ਸਰੀਰ ਦੇ ਵਿੱਚ ਤੇ ਗਰਮੀ ਚੋ ਰਹੀ ਤੀ, ਨੱਕ ਹੋਇਆ ਵਾ ਤਾਂ ਬੰਦ, ਪੱਖਾ ਅਸੀਂ ਬੰਦ ਕਰਿਆ ਵਾ ਤਾਂ ਏ ਸੀ ਦੇ ਵਿੱਚ, ਪਰ ਫਿਰ ਵੀ ਚਲੋ ਨੀਂਦ ਆਈ ਹੈ ਸਵੇਰੇ ਆ ਕੇ ਚਾਰ ਵਜੇ ਦੇ ਕਰੀਬ। ਨਹੀਂ ਬਸ ਕਰਵਟਾਂ ਹੀ ਇੱਧਰ ਉੱਧਰ ਨੂੰ ਬਦਲ ਹੋ ਗਈਆਂ, ਕਦੇ ਗਰਮੀ ਜੀ ਕਦੇ ਠੰਡ ਜੀ, ਕੁਛ ਸਮਝ ਨਹੀਂ ਲੱਗਦੀ ਕਿਆ ਹੋਇਆ। ਸਾਜਰੇ ਹੀ ਹਵਾ ਲੱਗੀ ਜੀ ਚੱਲਣ, ਉੱਪਰ ਥੋੜ੍ਹੀ ਥੋੜ੍ਹੀ ਬੱਦਲਵਾਈ ਜੀ ਹੋਈ ਹੋਈ ਆ। ਹੁਣ ਨਾਲੇ ਮੱਝਾਂ ਚੋਵਾਂਗੇ ਜੀ, ਨਾਲੇ ਪਾਪਾ ਜੀ ਲੱਗੇ ਹੋਏ ਆ ਜੀ, ਉਹ ਕਹਿੰਦੇ ਵੀ ਮੈਨੂੰ ਬੀਜ ਬਾਰੇ ਦੱਸ ਦਿਓ ਕੁਛ। ਕਿੱਦਾਂ ਦੇਖਿਓ ਤਾਂ ਕੱਢ ਆਹ ਦੇਖਿਓ ਵਿੱਚ ਤੇ ਕੱਢ ਕੇ ਮਾੜਾ ਜਿਹਾ।
ਸਤਿ ਜੀ। ਮੈਂ ਤਾਂ ਪਹਿਲਾਂ ਫੋਟੋ ਦੇਖਦਾ ਵੀ ਇੱਧਰ ਤੇ ਫਿਰ ਕਣਕ ਦੇ ਸਿੱਟੇ ਦੀ ਲਾਈ ਵੀ ਹੈ, ਇੱਧਰ ਮੂੰਗਫਲੀ ਦੇ ਬੀਜ ਦਾਣੇ ਬਣਾਏ ਵੇ ਹੈ, ਲੇਬਲ।
ਨਹੀਂ, ਮੂੰਗਫਲੀ ਨਹੀਂ ਜੀ ਹੈਗੀ ਇਹ, ਇਹ ਕਣਕ ਦੇ ਦਾਣੇ ਆ ਜੀ
ਇਹ ਕਣਕ ਦੇ ਦਾਣੇ ਇੱਥੇ ਆ, ਫਿਰ ਪਾਏ ਵੇ ਵਿੱਚ ਧਾਨ ਇਹਨਾਂ ਦੇ।
ਪਾਏ ਹੋਏ ਧਾਨ।
ਇਹਦਾ ਮਤਲਬ ਥੈਲਾ ਹੋਰ ਹੈ।
ਥੈਲਾ ਹੋਰ ਨਹੀਂ ਜੀ ਹੈਗਾ, ਥੈਲਾ ਇਹਨਾਂ ਦੇ, ਇਹਨਾਂ ਦੇ ਕਣਕ ਦੇ ਬੀਜ ਵੀ ਆਉਂਦੇ ਆ।
ਜੀ। ਜਿਹੜਾ ਬੀਜ ਹੋਇਆ ਇਹ ਬਹੁਤ ਬਰੀਕ ਜਿਹਾ ਹੈ।
ਬਰੀਕ ਲੱਗਦਾ,
ਇਹ ਤਾਂ ਕੋਈ ਚੀਜ਼ ਨਹੀਂ ਲੱਗਦਾ ਹੈਗਾ।
ਮੈਨੂੰ ਤਾਂ ਠੀਕ ਹੀ ਲੱਗਦਾ ਵੈਸੇ।
ਚਲੋ ਤਾਂ ਉਹਨਾਂ ਆਪਣੀ ਕੰਪਨੀ ਨੇ ਸ਼ਾਮ ਨੂੰ ਕਰਿਆ ਵਾ ਹੋਊਗਾ।
ਹਾਂ, ਇਹ ਹੈਗਾ ਜੀ ਪੀ ਆਰ ਇੱਕ ਸੌ ਇਕੱਤੀ।
ਪੀ ਆਰ ਇੱਕ ਸੌ ਪੱਚੀ, ਇਹ ਇੱਕੋ ਬੀਜ ਹੈ ਕਿ ਵੱਖਰਾ?
ਹਾਂ, ਨਹੀਂ ਇਹ ਵੱਖਰਾ ਹੈ ਜੀ, ਇਹ ਹੈਗਾ ਤਿੰਨ ਸੌ ਇੱਕੀ,
ਅੱਛਾ, ਇਹਦਾ ਕੋਈ ਫਰਕ ਦਾਣਿਆਂ ਦਾ, ਮੋਟੇ ਪਤਲਿਆਂ ਦਾ ਕੋਈ ਫਰਕ?
ਇਹ ਤਿੰਨ ਸੌ। ਇਹ ਦੇਖ ਲਓ, ਵਿੱਚ ਊਂ ਨਾ ਲੜਾ ਲਿਓ,
ਨਾ ਨਾ, ਇਹ ਮੋਟੇ ਆ।
ਆਹ ਥੋੜ੍ਹੇ ਜਿਹੇ ਮੋਟੇ ਲੱਗਦੇ ਹਨ।
ਹਾਂ,
ਇਹ ਆਇਆ ਪਚਵੰਜਾ ਰੁਪਏ ਕਿੱਲੋ, ਇਹ ਆਇਆ ਸੌ ਰੁਪਏ ਕਿੱਲੋ।
ਚਲੋ ਇਹ ਫਿਰ ਦੁੱਗਣਾ ਫਰਕ ਹੈ।
ਹਾਂ, ਉਹ ਲਾ ਲਓ ਕੁਛ ਲਾ ਲਓ, ਹੁਣ ਪਤਾ ਨਹੀਂ ਹੁਣ ਅੱਗੇ ਬੀਜ ਕੇ ਪਤਾ ਲੱਗੂ ਹੁਣ ਅੱਗੇ ਵੀ ਕਿਆ ਬਣਦੀ ਹੈ ਗੱਲ। ਅਤੇ ਆਹ ਦੋ ਪੁੜੀਆਂ ਵੀ ਨਿਕਲੇ ਹੋਈਆਂ ਕਿੱਧਰ?
ਇਹ ਦੋ ਪਈਆਂ ਪਈਆਂ ਕੁੜੀਆਂ। ਇਹ ਕਿਹਦੇ ਜਿਹੜੀ ਬੜੀ ਹੈ।
ਹਾਂ, ਆਹ ਤਾਂ ਕੱਖ ਵਾਲੀ ਹੈ ਜੀ, ਉੱਪਰ ਵਾਲੀ ਜਿਹੜੀ। ਹਾਂ, ਇਹ ਕੱਖ, ਹਾਂ ਇਹ ਅੱਧੀ ਓ ਪੈਣੀ ਹੈ
ਅੱਛਾ, ਇਹ ਬਾਤੀ ਇਹਦੇ ਚੌਥੇ ਦਿਨ ਜਿਹੜੀ ਪਈ ਸਾਰੇ ਚ
ਸਾਰੀ ਵਿੱਚ, ਸਾਰੇ ਖੱਤੀ ਦੇ ਵਿੱਚ। ਆਹ ਹੈਗੀ ਹੈ ਦੂ ਆਹ ਵਿੱਚ ਰਲਾਉਣੀ ਜਿਹੜੀ ਹੁਣ।
ਆਹ ਵਿੱਚ ਰਲਾਉਣੀ ਹੁਣ ਜਿਹੜੀ।
ਹਾਂ,
ਠੀਕ ਹੈ, ਫਿਰ ਹੁਣ ਰਲਾ ਦੇਵਾਂ।
ਆਹ ਇਹ ਰਲਾ ਲਓ ਬਸ, ਪਾਣੀ ਤੁਹਾਡਾ ਪਿਆ ਉਰੇ।
ਆਪਣੇ ਮੋਟਰ ਚੱਲਦੀ ਹੈ, ਮੈਂ ਤਾਂ ਜਿਵੇਂ ਪਤਾ ਪੀ ਕੇ ਜਾਵਾਂ।
ਹਾਂ, ਅੱਛਾ ਹੁਣ ਕਿਆ?
ਇਹ ਬਾਹਰ ਮੋਟਰ ਚੱਲਦੀ ਹੈ ਗੰਨੇ ਨੂੰ।
ਅੱਛਾ ਅੱਛਾ ਅੱਛਾ, ਸੂਹੇ ਪਰ ਮੋਟਰ ਚੱਲਦੀ ਕਹਿੰਦੇ, ਠੀਕ ਹੈ ਠੀਕ ਹੈ ਠੀਕ ਹੈ।
ਚਾਰ ਵਜੇ ਲਾਈਟ ਆਈ ਵੀ ਮੈਂ ਚਲਾਇਆ ਤਾਂ ਮੈਂ ਹੁਣ ਧੁੱਪ ਉਹਨਾਂ ਹੀ ਪਾਣੀ ਟੁੱਟ ਜਾਂਦਾ ਨਾ ਬਾਹਾਂ 'ਚ।
ਹੂੰ ਹੂੰ ਇਹ ਵੀ ਗੱਲ ਠੀਕ।
ਉਹਨੂੰ ਕਹਿ ਕੇ ਆਇਆ ਤਾਂ ਮੈਂ ਹੁਣ ਕਿਆ ਪਤਾ ਵੀ ਉੱਠਿਆ ਨਾ ਉੱਠਿਆ।
ਆਹੋ, ਕਈ ਵਾਰ ਨਹੀਂ ਉੱਠਦਾ ਨਹੀਂ। ਹਾਂ, ਹਾਂਜੀ, ਅੱਜ ਲੇਟ ਹੀ ਹੋ ਗਈ ਹੈ। ਮੇਰੇ ਤਾਂ ਗਲਾ ਹਲ ਵੀ ਬੈਠਿਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਉਹ ਵੈਸੇ ਮੌਸਮ ਆਇਆ ਹੋਇਆ ਹੈ ਜਿਵੇਂ ਮੀਂਹ ਆਉਣਾ, ਜਿਵੇਂ ਮੀਂਹ ਆਉਣਾ ਹੁੰਦਾ।
ਬੋਲਦੀ ਕਾਹਤੇ ਨਹੀਂ ਹੈਗੀ, ਕਿਆ ਹੋਇਆ ਵਾ? ਨਹੀਂ ਵੀ ਉੱਚੀ ਬੋਲਣਾ ਨਾ ਮਾੜਾ ਜਿਹਾ, ਮੈਨੂੰ ਨਹੀਂ ਸੁਣਦਾ ਜਦ ਤੇਰੇ ਕੋਲ ਖੜੀ, ਮੈਨੂੰ ਨਹੀਂ ਸੁਣਦਾ, ਪੱਖੇ ਦੀ ਆਵਾਜ਼ ਵੱਧ ਸੁਣੀ ਜਾਂਦੀ ਮੈਨੂੰ।
ਮੇਰਾ ਆਪ ਥੋੜਾ ਜਿਹਾ ਮੇਰੇ ਥੋੜਾ ਜਿਹਾ ਗਲ ਦੇ ਵਿੱਚ ਗ- ਉਹ ਹੋਇਆ ਵਾ।
ਮੈਂ ਕਹਿੰਦਾ ਜੈਸਮੀਨ ਨੇ ਤਾਂ ਕਦੀ ਬੀਤੀ ਮੋਹ ਹਨਾ।
ਕਿਆ ਜੀ? ਹਾਂ ਹਾਂ ਹਾਂ, ਪਨੀਰੀ ਤਾਂ ਉਹਨਾਂ ਨੇ ਤਾਂ ਬੀਜਤੀ।
ਹਾਂ ਹਾਂ, ਪਨੀਰੀ ਜੀ ਅਸੀਂ ਹਲਪੇ ਹੋਈ ਹੈ, ਉਹਨਾਂ ਕੋਲ ਏਰੀਆ ਜ਼ਿਆਦਾ ਨਾ, ਉਹਦੇ ਕਰਕੇ।
ਹੂੰ, ਐਤਕੀ ਉਹਨਾਂ ਨੇ ਜ਼ਿਆਦਾ ਲਾਉਣੀ।
ਦੋਨਾਂ 'ਚ ਪਾ ਲਿਓ ਥੋੜ੍ਹੀ ਥੋੜ੍ਹੀ ਦਵਾਈ।
ਪਾਤੀ ਪਾਤੀ।
ਇੱਧਰ ਵੀ ਪਾਤੀ, ਰੰਗ ਦਾ ਬਦਲਿਆ ਨਹੀਂ ਥੋੜ੍ਹੀ ਕੋਈ।
ਹੂੰ। ਚਿੱਟੀ ਨਹੀਂ ਹੈਗੀ ਰੰਗ ਦਾ ਬਦਲਣਾ।
ਅੱਛਾ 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 ਅੱਛਾ। ਇਹ ਪੰਜ ਕਿੱਲੋ ਹੈ, ਉਹ ਦੂਈ ਦਸ ਕਿੱਲੋ ਹੈ। ਇਹ ਅੱਜ ਫਿਰ ਤੀਏ ਪੈਸੇ ਤੇ ਕੱਢ ਹੋਊ,
ਕੱਲ੍ਹ ਨੂੰ।
ਕੱਲ੍ਹ ਨੂੰ ਕੱਢੂ। ਚਲੋ ਫਿਰ ਵੀ ਆ ਦੇਖ ਲਓ, ਵਿੱਚ ਫੋਕ ਜੀ ਉੱਪਰ ਆ ਗਈ।
ਇੰਨੇ ਕੁ ਤਾਂ ਦਾਣਾ ਹੋਣਾ ਨਹੀਂ ਹੈ। ਹੂੰ, ਕਿੰਨਾ ਮਰਜ਼ੀ ਪਾਣੀ ਦਾ ਕਿੰਨੇ ਤੇ ਦਾਣਾ ਰਹੇ ਨਹੀਂ।
ਚੱਲ ਫਿਰ ਚੋਈਏ ਮੈਂ ਫਿਰ ਅੱਜ ਬਾਹਰ ਵੀ ਲਿਆ ਹੋਣਾ ਹਨਾ।
ਹੂੰ, ਕੀੜੇ ਪਾ ਲਓ।
ਮੀਂਹ ਦੀ ਤਿਆਰੀ ਹੈ ਜੀ, ਮੋਟੇ ਮੋਟੇ ਲਾਗੇ ਕਿਣੇ ਪੈਣ। ਦਿਖਾਉਂਦਾ ਜੀ ਤੁਹਾਨੂੰ, ਆਹ ਪਿਆ ਏ, ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਵਿੱਚ ਵਿੱਚ ਨੂੰ ਗਿਰਨ ਲੱਗ ਗਿਆ ਜੀ। ਬੱਦਲ ਉੱਪਰ ਖੜਤਾ ਗਿਆ ਕਿ ਕੱਖ ਵੱਢੋਗੇ। ਮੈਂ ਕੱਖ ਲੈ ਲੈਣਾ, ਪਾਪਾ ਜੀ ਇਹਨਾਂ ਨੇ ਕਹਿੰਦੇ ਵੀ ਅਸੀਂ ਜਾਣਾ ਜੀ ਗਾਹਾਂ ਨੂੰ, ਮੈਨੂੰ ਕਹਿੰਦੇ ਵੀ ਕੱਖ ਲੈ ਜੀ। ਤੇ ਇੱਧਰ ਗੰਨਾ ਜਿਹੜਾ ਗੰਨਾ ਭਰ ਗਿਆ ਜੀ ਪਾਣੀ ਗੱਲ, ਤੇ ਉਹਦੇ ਬਾਅਦ ਜੱਗੂ ਰਾਈ ਹੈ ਜੀ ਲੱਗੇ ਲਾਉਣ ਪਾਣੀ, ਕਹਿੰਦੇ ਵੀ ਸਾਨੂੰ ਵੀ ਦੇ ਦਿਓ ਇੱਕ ਦਿਨ ਵਾਸਤੇ ਮੋਟਰ। ਮੈਂ ਕਿਹਾ ਲਓ ਜੀ ਜ਼ਰੂਰ ਵੀਰੇ। ਉਹ ਜ਼ਿਮੀਂਦਾਰ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ, ਸਭ ਤੋਂ ਵੱਡੀ ਗੱਲ ਹੈ ਜ਼ਿਮੀਂਦਾਰ ਭਰਾਵਾਂ ਨੂੰ। ਜੇ ਆਪਾਂ ਇੱਕ ਦੂਜੇ ਦੇ ਕੰਮ ਆਉਂਦੇ ਆ ਨਾ, ਇਹੀ ਸਾਡੇ ਪਿੰਡ ਦੀ ਖਾਸੀਅਤ ਆ, ਅਸੀਂ ਇੱਕ ਦੂਜੇ ਦੇ ਕੰਮ ਜ਼ਰੂਰ ਆਉਂਦੇ ਆ ਸਾਰੇ ਜਣੇ। ਉਹ ਸਕੂਟਰੀ ਕਰਾਂ ਸਿੱਧੀ ਜੀ ਫਿਰ।
ਆ ਜੱਗੂ ਬਾਈ ਦਾ ਹੀ, ਜੱਗੂ ਹੋ ਗਿਆ, ਉਹਦਾ ਡੈਡੀ ਹੋ ਗਿਆ, ਦੋਨੇ ਜਣੇ ਪਾਈਪਲਾਈਨ ਲੱਗੇ ਹੋਏ ਵਿਛਾਉਣ ਆਪਣੇ ਖੇਤ ਨੂੰ। ਲਓ ਜੀ, ਸਕੂਟਰੀ ਦੇ ਉੱਪਰ ਲੱਦ ਦਿੱਤਾ। ਹੋਰ ਫਿਰ ਮਧੂ ਕਿੱਦਾਂ? ਠੀਕ ਹੈ ਚਾਹੀਦਾ। ਕਿਆ ਕਹਿੰਦੇ ਤੁਸੀਂ?
ਅਰੇ ਮਹਾ ਜੀ ਯੂਰੀਆ ਤਾਂ ਪਾਤਾ ਗੱਲਾਂ ਸੀ ਪਰਸੋਂ ਇਹਦੇ 'ਚ ਲਾਈਨਾਂ 'ਚ ਖੇਤ ਗੰਨੇ 'ਚ।
ਕਾਚ? ਹਾਂਜੀ,
ਇਹ ਹੁਣ ਥੋੜ੍ਹੀ ਜਿਹੀ ਘਾਟ ਇਹਦੇ ਮਾਂ ਡਾਏ ਦੀ,
ਅੱਛਾ।
ਜੇ ਡਾਇਆ ਦੋ ਥੈਲੇ ਲਿਆਵਾਂ ਕੋਈ ਤਾਂ ਅੱਧਾ ਕੁ ਉਹਨੂੰ ਰੱਖ ਲੂੰਗੇ ਪਨੀਰ ਪਨੂਰ ਵਾਸਤੇ, ਡੇਢ ਕਿੱਲੇ ਮੈਂ ਹੋਰ ਪਾ ਦਿੰਦੇ, ਗੰਨਾ ਬਹੁਤ ਹੋ ਸਕਦਾ ਕੱਖ ਮਰਨੇ ਕਰਕੇ।
ਹੂੰ ਉੱਥੇ ਗਾਹਾਂ ਵਾਲਿਆਂ ਦੇ ਵਿੱਚ ਵੀ ਗੇਰਦੀ ਹੈ ਥੋੜ੍ਹਾ ਥੋੜ੍ਹਾ, ਕਿਆ ਕਰੀਏ ਹੁਣ
ਗਾਹਾਂ ਵਾਲੇ ਮੈਂ ਜਿਹੜਾ ਪਿਛੇਤਾ ਬੀਜਿਆ ਉਹਦੇ ਮੈਂ ਤਾਂ ਥੈਲਾ ਪਾਤਾ ਸੀ ਲਾਈਨਾਂ 'ਚ।
ਲਾਈਨਾਂ ਦੇ ਵਿੱਚ? ਉਹਦੇ 'ਚ ਸਪਰੇਅ ਵੀ ਤਾਂ ਕਰਨੀ ਸੀ ਫਿਰ ਹਲਾ।
ਹੈਂ
ਧਾਨ ਜੀ ਉੱਗੇ ਵੇ, ਕੱਖ ਕਿਹੜਾ ਉਹਦੇ 'ਚ?
ਸੌਂਕਾ ਹੈ
ਸੌਖਾ ਹੈ। ਹੈਂ,
ਸੌਂਕ
ਹੁਣ ਤੁਹਾਨੂੰ ਕਿਆ ਚਾਹੀਦਾ? ਦੋ ਥੈਲੇ ਡਾਏ ਦੇ ਚਾਹੀਦੇ ਬਸ।
ਦੋ ਥੈਲੇ ਡਾਏ ਦੇ ਯੂਰੀਆ ਦਾ ਘਰਾਂ ਥੈਲਾ ਪਿਆ,
ਹਾਂ, ਉਰੇ ਵਾਲੇ ਦੋ ਦੇ ਦੋ ਹੀ ਨਿਬੇੜ ਤੇ ਜ਼ਰੂਰੀ।
ਇਹ ਨਿਬੇੜ ਅਸੀਂ ਪਾਤੇ ਕੁਛ ਮੈਂ ਪਾਤਾ ਕੁਛ ਉਹਦੀ ਮੈਂ ਉਹਨਾਂ ਕੇ ਦੋ ਥੈਲੇ ਇੱਧਰ ਪਾ ਲਾਈਨਾਂ 'ਚ ਖੇਤ
ਹੂੰ ਐਨੂੰ ਵੀ ਫਿਰ ਮੈਂ ਕਹਿੰਦਾ ਐਨੂੰ ਵੀ ਬੀਜ ਬੂਜ ਦਿੰਦੇ ਜੇ ਕਿਤੇ ਆਉਂਦੇ ਜਾਂਦੇ ਇੱਧਰ ਕੋ ਟੱਕਰ ਗਿਆ ਆਪਾਂ ਨੂੰ, ਜਾਂ ਫਿਰ ਮੈਂ ਹੀ ਲਿਆਉਂਗਾ ਟਰੈਕਟਰ।
ਦੇਖ ਲੂੰਗੇ ਹਲੇ ਹੋਰ ਤੇ ਹੋਰ ਤਾਂ ਵੱਢ ਹੋ ਹੋਰ ਗਾਹਾਂ ਤੱਕ ਵੱਢ ਹੋ ਜਾਂਦੇ ਫਿਰ ਦੇਖ ਲੂੰਗੇ।
ਚਲ ਹੈਗਾ ਉਹ ਜਗ੍ਹਾ ਤੇ, ਚਲੋ ਉਹ ਵੀ ਠੀਕ। ਹਾਂ, ਉੱਕਣਾ ਸੌਰੀ ਹੋਈ ਨਹੀਂ ਮੱਕੀ ਆਪਾਂ ਨੇ ਜਿੱਕਣਾ ਬੀਜੀ ਦੀ ਥੋੜੀ, ਪਤਾ ਨਹੀਂ ਕਿਆ ਸਾਲਾ ਕੱਖ ਜੇ ਨਹੀਂ ਦੱਬ ਲਈ ਸਾਲੀ।
ਪਤਾ ਨਹੀਂ ਸਾਲਾ ਉਹੀ ਬਹੁਤ ਹੋ ਗਿਆ ਤਾਂ ਸਾਲਾ ਬਾਥੂ ਜਿਹੀ ਬਾਥੂ ਨਹੀਂ ਦੱਬਣੀ, ਬਾਥੂ ਨਹੀਂ ਦਬਾ ਲਈ ਕਹਿੰਦਾ ਇਹ ਵੀ ਨਹੀਂ ਕੰਮ ਕਰੇ, ਬਾਥੂ ਨਹੀਂ ਲੱਗੀ ਗਈ।
ਹਾਂ, ਇਹ ਗੱਲ।
ਚੱਲ ਸਭ ਜਾਣਾ ਹੁਣ ਦੇ ਗੰਨੇ ਨੂੰ ਥੋੜ੍ਹੇ ਜਿਹੇ ਕਟੂਗੇ ਤੇ ਲੈ ਲੂੰਗੇ, ਰਾਜੂ ਦੇ ਅੱਬੇ ਹੋਇਆ ਉਹ ਬਾਏਗਾ ਇਹਨਾਂ ਨੂੰ ਪਤਾ ਜਾਣਾ।
ਹਾਂ, ਇਹ ਤਾਂ ਹੈ। ਆਹੋ ਆਹੋ, ਇਹ ਤਾਂ ਹੈ।
ਹਾਂ ਜੰਮਿਆ ਤੂੰ
ਹੂੰ ਚੱਲ ਮੈਂ ਫਿਰ ਲਿਆਉਂਦਾ ਡਾਇਆ ਉੱਥੇ ਮੁੰਡਾ ਉਰੀ ਆਉਣ, ਉਰੀ ਚਾਹੀਦਾ ਤੁਹਾਨੂੰ, ਮੈਂ ਭਜਾ।
ਇੱਥੇ ਹੀ ਚਾਹੀਦਾ ਜਾਇਆ ਤੂੰ ਵੀ ਆਪੇ ਚੱਕ ਲਿਆ ਤੂੰ ਘਰੇ ਤਰਵਾ ਲਈ ਤਾਰ ਨਹੀਂ ਘਰੇ ਤਾਰ ਨਹੀਂ ਇੱਥੇ ਚੱਕ ਲਿਆਂਗੇ ਤਾਂ
ਹਾਂ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੀਜ਼ਨ ਜਿਹੜਾ ਜੀ ਜੀਰੀ ਵਾਲਾ, ਐਤਕੀ ਕੁਛ ਬੀਜਾਂ ਦਾ ਚਲੋ ਸਰਕਾਰ ਨੇ ਵੀ ਸੋਧ ਵਾਲੇ ਬੀਜ ਕਿਹਾ ਵੀ ਪੀ ਯੂ ਵਾਲੇ ਬੀਜੋ ਬੀਜ, ਪੀ ਆਰ ਵਾਲੇ, ਸਮਝ ਲਓ ਵੀ ਉਹਦੇ ਕਰਕੇ ਪਨੀਰੀਆਂ ਐਤਕੀ ਠੰਡੇ ਜਿਹੇ ਕੰਮ ਆ ਪਨੀਰੀਆਂ ਦਾ।
ਹੂੰ ਬੀਜ ਹੂੰ ਪੀ ਆਰ। ਹੂੰ ਬਹੁਤ ਹਿਸਾਬ ਗੱਲ ਲੱਗੇ ਵੀ ਠੰਡੇ ਮਤੇ ਗੱਲ ਲੱਗੇ ਹੋਏ ਬੀਜਣ, ਕਹਿਣ ਦਾ ਭਾਵ।
ਹਾਂ, ਐਨ ਠੰਡੇ ਮੱਤੇ ਨਾਲ ਕੰਮ ਚੱਲ ਰਿਹਾ ਤੇ ਸਾਡੇ ਵੀ ਤਿਆਰੀ ਕਰ ਲਈ ਜੀ।
ਹਾਂ,
ਮੈਂ ਕਿਹਾ ਚੱਲ ਖੇਤ ਜਾ ਵਾਹ ਕੇ ਆਉਣਾ।
ਉਧਰ ਪਨੀਰੀ ਦਾ ਤੁਹਾਨੂੰ ਦੇਖ ਲਈ ਤੁਸੀਂ ਵੀ ਆਪਾਂ ਨੇ ਭਿਓਤੀ ਹੋਈ ਆ, ਵੀ ਚੱਲ ਵੀ ਆ ਖੇਤ ਦੀ ਤਿਆਰੀ ਉਹ ਕਰ ਲਈਏ।
ਹਾਂ,
ਮੈਂ ਜਾਣਾ ਤੇ
ਮੈਂ ਤਾਂ ਕਿਹਾ ਤਾਂ ਮੈਂ ਪਾਪਾ ਜੀ ਨੂੰ, ਮੈਂ ਕਿਹਾ ਮੈਂ ਰੋਟਾਵੀਟਰ ਪਾ ਲਿਆਉਂਦਾ।
ਹਾਂ
ਪਾਪਾ ਜੀ ਕਹਿੰਦੇ ਰੋਟਾਵੀਟਰ ਦੀ ਲੋੜ ਨਹੀਂ, ਵੀ ਆਪਾਂ ਨੇ ਸੁਹਾਗੀ ਦਾ ਵਿੱਚ ਮਾਰਨੀ ਉਹ ਪਾਣੀ ਛੱਡ ਕੇ, ਵੀ ਤੂੰ ਦੋ ਕੁ ਵਾਰ ਹਲਾਂ ਨਾਲ ਵਾਹ ਕੇ ਉਹਨੂੰ ਵੀ ਸੁਹਾਗਾ ਮਾਰ ਦੇ।
ਹਾਂ
ਪਾਪਾ ਉਹ- ਉਹਨਾਂ ਦੀ ਵੀ ਗੱਲ ਸਹੀ ਹੈ, ਕਹਿੰਦੇ ਪਹਿਲਾਂ ਕਿਹੜੇ ਰੂਟਾਵੀਟਰ ਹੁੰਦੇ ਤੇ, ਜਿਹੜਾ ਤੂੰ ਹੁਣ ਪਹਿਲਾਂ ਰੂਟਾਵੀਟਰ ਪਾਉਂਗਾ, ਪਾਉਣ ਜਾਊਂਗਾ, ਕਦ ਮੁੜ ਕੇ ਆਊਂਗਾ, ਕਦ ਤੂੰ ਫਿਰ ਲੇਟ ਹੋ ਜਾਂਦਾ, ਸੂਰਜ ਚੜ੍ਹੀ ਜਾਂਦਾ ਉੱਪਰ ਉੱਪਰ।
ਹੂੰ
ਆ- ਅੱਜ ਤਾਂ ਦੱਖਣ ਦੀ ਹਵਾ ਚੱਲਦੀ ਹੈ, ਜੇ ਦੱਖਣ ਖੜਦਾ ਨਾ ਫਿਰ ਬੁਰਾ ਹਾਲ ਹੋ ਜਾਂਦਾ, ਇਹਨੇ ਮੌਸਮ ਖਰਾਬ ਹੋਣਾ ਇੱਕ ਵਾਰ।
ਔਰ ਹੋਣਾ ਪਤਾ ਕਾਹਦਾ, ਜਾਂ ਇੱਥੇ ਲੋਕਾਂ ਨੇ ਲੋਕਲ ਪਨੀਰੀਆਂ ਬੀਜ ਦੇਣੇ, ਛਿੱਟਾ ਦੇ ਦੇਣਾ, ਫੇਰ ਉੱਪਰ ਤੇ ਕਿੰਨੀਆਂ ਗਿਰਨੀਆਂ ਵੀ ਬੀਜ ਅੱਗੇ ਪਿੱਛੇ ਹੋ ਜਵੇ, ਚੱਲ ਲੱਲਾ ਭੱਬਾ ਕਰਕੇ ਜੰਮਣੇ ਸਾਰੇ ਉਹ।
ਮੈਂ ਕਹਿੰਦਾ ਹੁਣ ਇਹ ਤਾਂ ਗੱਲ ਹੈਗੀ ਵਾ।
ਇਹੋ ਜਿਹੀ ਸਿਚੁਏਸ਼ਨ 'ਚ ਪਤਾ ਲੱਗਦਾ।
ਹੂੰ, ਬਾਕੀ ਇਹ ਬਾਹ ਹੋ ਗਿਆ। ਉਹ ਵੀ ਮੈਂ ਕਹਿੰਦਾ ਉਹ ਵੀ ਬਾਹ ਹੀ ਦੇਈ, ਹੁਣ ਕਿਆ ਕਰਨਾ ਉਹ ਉਹਦੇ ਵਿੱਚ ਵੀ ਮਾਰਦੇ ਫਾਲੇ ਜੋੜੇ ਵੀ ਤਾਂ ਹੈਗੇ ਹੀ ਆ।
ਹਾਂ, ਉਹਨੂੰ ਇੱਕ ਵਾਰ ਪਾਣੀ ਛੱਡ ਹੋਣਾ, ਪਾਣੀ ਛੱਡ ਕੇ ਗਿੱਲਾ ਹੋਣਾ ਖੇਤ, ਫੇਰ ਪੱਟ ਹੋਣਾ।
ਅੱਛਾ, ਚੱਲ ਫਿਰ ਐਂ ਕਰ ਲੈਂਦੇ।
ਹਾਂ,
ਲਾਈਟ ਤਾਂ ਹੁਣ ਹੋਣੀ ਨਹੀਂ ਹੈਗੀ।
ਫੇਰ ਪੱਟ ਹੋਣਾ। ਨਾ ਲਾਈਟ ਹੈ ਨਹੀਂ ਹੈਗੀ।
ਚੱਲ ਉਹ ਭਰ ਦੂੰਗਾ, ਉਹ ਵੀ ਆਪਾਂ ਪੋਲਾ ਪੱਟ ਹੋ ਜੂ ਵਧੀਆ ਢੰਗ ਦੇ ਨਾਲ।
ਉਹ ਕਹਿੰਦਾ ਫਿਰ ਹੁਣ ਤਾਂ ਡ- ਡਲੇ ਪਾਓ ਬੜੇ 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 ਪੱਟ ਦਿੰਦੇ ਨਾ, ਫਿਰ ਖਰਾਬ ਹੋਊਗਾ ਕੰਮ।
ਹੂੰ,
ਉਹ ਤੋਂ ਬਾਅਦ ਫਿਰ ਹਲ ਜੇ ਪਾ ਕੇ ਉਹਨੂੰ ਜਦੇ ਰੋਟਾਵੀਟਰ ਨਹੀਂ ਕਰ ਦੇਣਾ ਲੋਟ ਤਾਂ ਆ ਲੱਗੇ ਨਾ ਜਿਹੜੇ ਸਰੋਂ ਵਾਲੇ ਖੜੇ ਉਹ ਬੜੇ ਹੋ ਗਏ ਹੁਣ ਥੋੜੇ ਜਿਹੇ ਕੈੜੇ ਜਿਹੇ।
ਕਰ ਦੂੰਗੇ। ਸਹੀ ਗੱਲ ਆ, ਸਹੀ ਗੱਲ ਆ। ਹੂੰ, ਕੈੜੇ ਜਿਹੇ ਹੋ ਗਿਆ ਉਹ, ਟਾਇਰ 'ਚ ਵੀ ਅੜਨੇ ਦਾ ਵੀ ਡਰ ਉਹਨਾਂ ਦਾ।
ਹਾਂ, ਟਿੱਕੇ ਹੋਏ ਵੇ ਨਾ ਵੱਢ ਵੁੱਢ ਕੇ ਉੱਪਰ ਤੇ।
ਹੂੰ,
ਬਾਕੀ ਸੀਖਾਂ ਦੀ ਡੱਬੀ ਤਾਂ ਨਹੀਂ ਲੈ ਆਉਣਾ ਰਾਤ ਜਿਹੜੀਆਂ ਢੇਰੀਆਂ ਜੀ ਪਈ ਤੇ ਇਹਨਾਂ ਨੂੰ ਅੱਗ ਲਾਉ।
ਨਹੀਂ, ਪਹਿਲਾਂ ਕੱਢ ਕੇ ਪਰਲੇ ਪਾਸੇ ਰੱਖ ਦਿੰਦੇ ਰਾਜੂ ਵਾਲੇ 'ਚ, ਫਿਰ ਬਾਅਦ 'ਚ ਲਾ ਦੂੰ ਇਕੱਠੇ।
ਹਾਂ, ਉਹ ਅੱਗ ਤਾਂ ਉਹ ਉਹਨੂੰ ਵੀ ਲੱਗਣੀ ਉਹ ਥੋੜੇ ਜਿਹੇ ਪਏ ਵੇ।
ਹਾਂ, ਪਾਪਾ ਜੀ ਵੀ ਆ ਗਏ ਜੀ। ਲਓ ਜੀ, ਬਾਈ ਰਾਈ ਵੀ ਬੈਠੇ ਆ। ਕਿੰਨੇ ਗੇੜੇ ਲੱਗੇ ਬਾਈ ਅੱਜ ਤੇ ਰੇਹ ਦੇ?
ਹੋਰ ਆਇਆ ਤੀਆ ਹੋਣਾ ਇੱਕ ਹੋਰ।
ਆਹੋ, ਤਿੰਨ ਕੁ ਹੋਣਾ ਨਾ।
ਹਾਂ, ਇੱਕ ਜਸਵੀਰ ਦਾ ਉੱਧਰ ਪਿੰਡ ਦੀ ਕਿਸੇ ਦਾ ਲੱਤਾ ਉਹਨਾਂ ਢੇਰ।
ਅੱਛਾ, ਉਹ ਕਿੱਥੇ ਇੱਥੇ ਗਏ ਇਹਨਾਂ ਨੇ?
ਇੱਥੇ ਨਹੀਂ ਗਏ, ਮੈਂ ਕਿਹਾ ਉਹ ਭਰ ਕੇ ਉਹਦੇ ਖੇਤ ਢੇਰੀ ਕਰਕੇ ਆਉਣਾ ਬੂਟੇ ਵਾਲੇ
ਅੱਛਾ, ਢੇਰੀ ਉਹ ਕਰਿਆ ਹੋਣਾ ਉੱਥੇ, ਚੱਕ ਕੇ ਬੂਟਿਆਂ 'ਚ ਪਾ ਦੂੰਗਾ।
ਢੇਰੀ ਉਹ ਕਰਨਾ, ਕਹਿੰਦਾ ਮੈਂ ਦੱਸਿਆ ਕਰ ਤੁਹਾਨੂੰ ਮਾਂ ਪਹਿਲਾਂ ਢੇਰ ਦੇਖਿਆ ਤਾਂ ਇਹਨਾਂ ਨੇ ਪਾਉਣਾ, ਉਹ
ਅੱਛਾ ਅੱਛਾ ਅੱਛਾ।
ਕਿਤੇ ਲਿਫਾਫੇ ਨਾ ਹੋਣ ਕਿਤੇ, ਉਹਨਾਂ ਵਾਲਾ ਹੋਣਾ, ਉਹ ਗਿਰਨ ਗੁਰਨ
ਢੇਰ ਦੂਆ ਹਰੀਜਨਾਂ ਦਾ ਢੇਰ ਹੈ ਉਹ।
ਉਹ ਨਹੀਂ, ਕਈ ਕਈ
ਨਾ ਹੁੰਦਾ
ਨਹੀਂ ਨਹੀਂ, ਮਾਨੇ ਦਾ
ਕਈ
ਹੈ।
ਮਾਨੇ ਦਾ ਕਹਿੰਦਾ
ਉਹ ਤਾਂ ਸਾਫ਼ ਹੈ ਆ।
ਉਹ ਤਾਂ ਠੀਕ ਆ ਫਿਰ,
ਫੇਰ ਸਾਫ ਹੈ, ਠੀਕ ਹੈ।
ਹਾਂ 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 ਹਾਂ।
ਕਈ ਵਾਰ ਨਾ ਪਿੰਡ ਦੇ ਨਾ ਆਪਣੇ ਆਪ ਤੇ ਪਿਆ ਕਾਂਚ ਗੇਰਦਾ।
ਉਹ ਪਤਾ ਨਹੀਂ, ਪਤਾ ਕਿਆ ਮੇਰੀ ਗੱਲ, ਪਤਾ ਕਿਆ ਗੱਲ ਆ, ਜਿੱਥੇ ਹੁੰਦਾ ਕਈ ਜਣਿਆਂ ਦਾ ਸਾਂਝਾ ਸੁੰਝਾ ਜਾ, ਉੱਥੇ ਪੁੱਠਾ ਸਿੱਧਾ ਜਿਹਾ ਕੰਮ ਚੱਲੀ ਜਾਂਦਾ।
ਹਾਂ ਉਹ ਆਹੋ
ਇੱਕ ਜਿਹੜੇ ਕਿਸੇ ਇੱਕ ਇੱਕ ਦਾ ਘਰ ਦਾ ਹੋਵੇ, ਉੱਥੇ ਜੇ ਲਿਫਾਫਾ ਅੱਗੇ ਆ ਵੀ ਤਾਂ ਲਿਮਟ ਵਿੱਚ ਹੀ ਆਉਂਦਾ ਉੱਥੇ ਲਿਫਾਫਾ।
ਉੱਥੇ ਫਿਰ ਲੋਰ ਹੁੰਦਾ,
ਕਈ ਕਹਿੰਦਾ ਇੱਕ ਘਰ ਦਾ ਹੀ ਹੁੰਦਾ, ਉੱਥੇ ਵੇਲਾ ਜਾਂਦਾ ਲਿਫਾਫੇ ਦੇ ਕੰਚ ਹੁੰਦਾ, ਚਲੋ
ਹਾਂ, ਉਹ ਵੀ ਗੱਲ ਹੋ ਜਾਂਦੀ।
ਉਹ ਵੀ ਚੱਲਦਾ।
ਵੀ ਇੱਕ ਨਾ ਮੈਂ ਕਿਹਾ ਮੈਂ ਪਹਿਲਾਂ ਦੇਖਿਆ ਹੀ, ਮੈਂ ਕਿਹਾ ਮੈਂ ਦਸ ਦਿਨ ਪਵਾ ਦੂੰਗਾ, ਹੁਣ ਤਾਂ ਗੱਲ ਲੱਗਦੀ ਪੈ ਜਾਣਾ
ਹਾਂ ਹਾਂ, ਇਹ ਤਾਂ ਚੱਲ ਦੇਖਣੀ। ਹੂੰ, ਇਹ ਤਾਂ ਗੱਲ ਹੈ।
ਹੁਣ ਤਾਂ ਆਇਆ ਵੀ ਟਰਾਲਾ ਚੱਲ ਨਿਬੜਿਆ ਵੀ ਨਾਲੇ ਨਿਬੜੂ।
ਬਸ।
ਹੂੰ।
ਵੀ ਉਹਤੇ ਬਾਅਦ ਤੇਰਾ
ਹਾਂ,
ਉਧਰ ਗਲੂਕੋਸ ਵੀ ਲਾਇਆ ਬਾਈ, ਉਹ ਦੇਖੋ
ਕਿਆ ਕਾਹਨੂੰ ਗਲੂਕੋਜ਼ ਲਾਤਾ?
ਗਲੂਕੋਜ਼ ਨਾੜੀ ਹਿੱਲ ਗਈ ਦੀ ਕੱਜ।
ਗਲਾਸੀ ਲੀਕ ਹੈ।
ਅੱ ਓਹੋ, ਅੱਛਾ।
ਪਹਿਲਾਂ ਟਰਾਲੀ ਗੇਰਿਆ
ਯਾਰ ਗੱਲ ਸੁਣ, ਇੱਧਰ ਲੀਕ ਹੋਈ ਹੈ ਨਾ ਕੁਛ, ਕਿਆ ਟੁੱਟ ਗਈ ਉਹ?
ਟੁੱਟੀ ਨਹੀਂ ਹੈਗੀ, ਜਿੱਥੇ ਥੱਲੇ ਨਾਟ ਘਸਦਾ ਨਾ ਉਹਦਾ ਉੱਥੇ ਦੇ ਥੱਲੇ ਗਲੀ ਨਿਕਲ ਗਈ ਤੇ ਕੋਈ।
ਹਾਂ, ਫਿਰ ਤੂੰ ਇਹ ਦੇਖ ਲੈ ਹੁਣ, ਦੇਖ ਇਹ ਦੂ ਜਿੱਕਣਾ ਹੁਣ ਤੂੰ ਇਹ ਸੋਚ ਵੀ ਆ ਪਿੱਛੇ ਜੇ ਉਹ ਹੋਈਆਂ ਤੀਆਂ ਸਾਰੀਆਂ ਸੁੱਕ ਗਈਆਂ ਤੀਆਂ, ਕਿਆ ਕਹਿੰਦੇ ਉਹ ਆਪਣੀਆਂ ਨਿੰਮਾਂ,
ਹਾਂ
ਨਿੰਮਾ।
ਉਹ ਇਕੱਲੇ ਪੰਜਾਬ 'ਚ ਨਹੀਂ ਦੀਆਂ ਹੈਗੀਆਂ, ਪੂਰੇ ਭਾਰਤ ਵਿੱਚ ਤੇ ਕਿਆ ਬਾਹਰਲੇ ਮੁਲਕ ਵੀ ਸੁੱਕ ਗਈਆਂ ਦੀਆਂ।
ਇੱਥੇ ਕੱਢ ਕੇ ਸਾਰੇ ਯਾਰ ਤੂੰ ਵੀ ਧੱਕਾ ਮਾਰਦੇ ਕੰਡੇ ਕੰਡੇ ਲੱਗਣਾ।
ਹੁਣ ਇਹ ਕੱਲ ਪਰਸੋਂ ਕੱਲ ਪਰਸੋਂ ਉੱਥੇ ਜੈਸਮੀਨ ਕੋਲ ਉੱਥੇ ਟਰੈਕਟਰ ਦੀ ਵੀ ਆਹੀ ਟੁੱਟੀ ਵੀ, ਹੁਣ ਕਿਤੇ ਸਾਡੀਆਂ ਵੀ ਸਾਰਿਆਂ ਦੀ ਟੁੱਟੂਗੀਆਂ ਫਿਰ।
ਨਹੀਂ ਪਤਾ ਨਹੀਂ ਹੈਗਾ। ਹੁਣ ਮੈਂ ਪਹਿਲੀ ਟਰਾਲੀ ਗੇਰ ਗਿਆ, ਘਰਾਂ ਖੜਾ, ਕਿਤੇ ਲੀਕਿੰਗ ਨਹੀਂ ਹੈਗੀ ਇਹਦੀ। ਜਦ ਮੈਂ ਦੂਜੀ ਟਰਾਲੀ ਭਰਨ ਲੱਗਿਆ, ਦੇਖਾਂ ਥੱਲੇ ਧੋਕਾ ਕਰਨ ਲੱਗਿਆ ਵਾ। ਫਿਰ ਮੈਂ ਉਹ ਕਸੀ ਵੀ ਥੱਲੇ, ਜਾਣੀ ਉੱਪਰ ਦੇ ਗਲਾਸੀ ਜਿੱਥੇ ਰਬੜ ਲੱਗਦੀ ਹੈ ਉਹ ਠੀਕ ਆ, ਉੱਪਰ ਤੇ ਨਹੀਂ ਆਉਂਦਾ।
ਹਾਂ, ਅੱਛਾ,
ਜਿੱਥੇ ਥੱਲੇ ਨਟ ਕੱਸਦੇ ਨਾ ਉੱਥੇ ਘਸ ਕੇ ਗਲੀ ਨਿਕਲ ਗਈ ਹੋਊਗੀ ਮੇਰੇ ਹਿਸਾਬ ਨਾਲ। ਨਟ ਘਸਦਾ ਉਹਦੇ ਚੂੜੀ ਜੀ ਹੁੰਦੀ ਨਾ ਫ੍ਰੀ ਜੀ ਹੋਈ ਦੀ।
ਹਾਂ ਇਹ ਵੀ ਹੈ। ਪਰ ਮਹਾਂ ਵੀ ਹੁਣ ਦੋ ਦਿਨ ਪਹਿਲਾਂ ਗਿਆ ਤਾਂ ਮੈਂ ਜੈਸਮੀਨ ਦੇ ਕੋਲ, ਉਹ ਕਹਿੰਦੇ ਸਾਡੀ ਗਲਾਸੀ ਫੁੱਟ ਗਈ, ਕਹਿੰਦੇ ਬਹੁਤ ਔਖਾ ਤੇਲ ਰੋਕਿਆ ਸੀ ਐ।
ਹਾਂ ਵਾ ਉਹੀ ਕੰਮ ਹੋ ਗਿਆ।
ਮਹਾਂ ਵੀ ਆ ਇੱਥੇ ਵੀ ਹੋ ਗਿਆ ਵੀ ਵੀ ਨਿੰਮਾਂ ਵਾਲਾ ਹੀ ਕੰਮ ਚੱਲ ਪਿਆ, ਸਾਰੇ ਪਾਸੇ ਹੀ ਚੱਲ ਪਿਆ ਕੰਮ।
ਇਹ ਵੀ ਨਿੰਮਾ ਵਾਲਾ ਹੀ ਕੰਮ ਹੋ ਗਿਆ।
ਗੱਲ ਕਹਿਣ ਦਾ ਮਤਲਬ ਇਹ ਸੀਗਾ,
ਅਸੀਂ ਵੀ ਗੌਰ ਰੱਖੀਏ, ਬੋਤਲ ਰੱਖੀਏ ਨਾਲ।
ਹਾਂ
ਗੱਲ ਤਾਂ ਇੱਥੇ ਆ, ਮਤਲਬ ਜਿੰਨੇ ਵੀ ਵੀਡੀਓ ਦੇਖਣੇ ਨੇ ਭਾਈ ਬੋਤਲਾਂ ਰੱਖੋ ਕੋਲ ਆਪਣੇ।
ਹਾਂ, ਬੋਤਲ ਰੱਖਣੀ ਪੈਣੀ ਆ।
ਅੱਛਾ, ਇੱਥੇ ਤੇ ਇਹ ਉਹ ਹੋਏ।
ਹੁਣ ਦੇਖ ਤੋਕਾ ਗਿਰਦਾ ਹੀ ਨਾ, ਹੁਣ ਤੇ ਕਿਹੜੀ ਸਪੀਡ ਗੇਰਨ ਲੱਗ ਗਿਆ।
ਹਾਂ, ਜਦ ਚੱਲਣਾ।
ਸਟਾਰਟ ਹੋ ਗਿਆ ਫਿਰ ਗੇਰ ਲੱਗ ਜਾਂਦਾ।
ਜਾਂ ਸਟਾਰਟ ਹੋ ਲਿਆ ਤੋਕਾ ਗਿਰਨ ਲੱਗ ਗਿਆ।
ਇਹਦਾ ਸਾਈਜ਼ ਘਸ ਗਿਆ ਹੇਠਲਾ,
ਹਾਂ, ਇਹ
ਜਿੱਥੇ ਨਟ ਘਸ ਕੇ ਕੱਸਦੇ ਨਾ ਉੱਥੇ ਗਲੀ ਨਿਕਲ ਗਈ। ਤੁਹਾਨੂੰ ਦੱਸਦਾ ਬਰੀਕ ਦੀ ਗਲੀ ਨਿਕਲ ਗਈ।
ਸਾਈਜ਼ ਘਸ।
ਨਹੀਂ, ਇਹ ਗੱਲ ਆਇਆ ਵੀ ਟਰੈਕਟਰ ਤੇਲ ਲੱਗ ਗਿਆ ਬਣਾਉਣ, ਹੁਣ ਜਿੰਨੀਆਂ ਮਰਜ਼ੀ ਪੀਪੀਆਂ ਭਰੀ ਜਾਓ ਇੱਥੇ ਤੇ।
ਸਹੀ ਗੱਲ ਆ।
ਚੱਲ ਹਾਂ ਸਮਝ ਲੈ, ਇਹ ਤਾਂ ਹੁਣ ਜਿਹਨੇ ਪਾਉਣੀ ਉਹਨੂੰ ਪਤਾ ਲੱਗਣਾ ਜਿਹਨਾਂ ਜਾਣਾ।
ਜੇ ਸਿਆਲ 'ਚ ਥੋੜਾ ਜਿਹਾ ਹੋ ਜਾਂਦਾ ਕੰਮ ਫਿਰ ਵਧੀਆ, ਤੇ ਧੂਣੀ ਸੇਕਣੇ ਨੂੰ।
ਇੱਕ ਭਈਏ ਟਰਾਲੀ ਨੂੰ ਟਾਈਮ ਨਹੀਂ ਲਾਉਂਦੇ, ਮੈਨੂੰ ਆਏ ਹੁਣ ਟਰਾਲੀ ਲਾਸਟ ਰਹਿੰਦੀ ਹੈ, ਉਹ ਗੇਰ ਕੇ ਫਿਰ ਖੜਾ ਕੇ ਫੇਰ ਜਾਣਾ ਮੈਂ।
ਹਾਂ, ਨਹੀਂ ਹੁਣ ਤੂੰ ਉਹਦੇ ਕਾਹਤੇ ਖੋਲ ਕੇ ਲਿਆ? ਅੱਛਾ, ਉਹਦੇ ਕਰਕੇ ਖੋਲ ਕੇ ਲੈ ਕੇ ਆਇਆ, ਗੜਬੜ ਹੋ ਗਈ ਬਈ।
ਮੈਂ ਇਹਦੇ ਕਰਕੇ ਖੋਲ ਕੇ ਲਿਆਦਾ, ਮੈਂ ਦੇਖਾਂ ਕਿਆ ਇਹਦੇ ਕਿੱਥੇ ਲੀਕ ਹੈ, ਇਹਨੂੰ ਸ਼ਾਮਾਂ 'ਚ ਬੈਠ ਕੇ ਕੱਸ ਲੂੰਗਾ ਉਰੇ।
ਹਾਂ, ਨਹੀਂ ਮੈਂ ਸੋਚਿਆ ਮਹਾਂ ਵੀ ਸ਼ਾਇਦ ਕੋਈ ਹੋਰ ਚੱਕਰ ਹੋਣਾ ਕੋਈ।
ਨਹੀਂ ਨਹੀਂ ਆਹੀ ਚੱਕਰ ਤਾਂ ਫਿਰ ਇਹ ਸੈੱਟ ਨਹੀਂ ਆਉਂਦੀ।
ਆਹੀ ਤਾਂ ਬਸ ਠੀਕ ਹੈ, ਠੀਕ ਹੈ।
ਭੂਰੀ ਲਗਾਇਆ, ਭੂਰੀ ਕਹਿੰਦਾ ਨਹੀਂ ਥੱਲੇ ਆ ਗਈ, ਮਾਲਿਆ ਫਿਰ ਇਹਨੂੰ ਬੋਤਲ ਲਾ ਲੈ।
ਹਾਂ
ਉੱਪਰ ਤੇ ਹੁੰਦੀ ਉਹ ਤਾਂ ਚਲ ਲੀਰ ਲੂਰ ਰੱਖ ਕੇ ਕਾਸੇ ਦੀ ਹੇਠਾਂ ਨਾ ਨਾਟ।
ਉੱਪਰ ਤਾਂ ਰਬੜ ਹੁੰਦੀ ਨਾ, ਉਹਦੇ
ਹਾਂ,
ਹਾਂ ਹਾਂ,
ਮਤਲਬ ਰਬੜ ਘਸ ਗਈ ਉਹ ਨਹੀਂ, ਪਰ ਥੱਲੇ ਦੇ ਹੈਗੇ।
ਇਹ ਤਾਂ ਹੈ ਗੱਲ।
ਹਾਂ ਹੁਣ ਦੇਖਦੇ ਲਿਆਉਂਦੇ ਗਲਾਸੀ ਮਿਲਣੀ ਚਾਹੀਦੀ ਵੈਸੇ ਥੱਲੇ
ਮਿਲ ਜਾਣੀ, ਮਿਲ ਜਾਣੀ ਆ।
ਮਿਲ ਜਾਣੀ ਇਹਦੇ, ਮਿਲ ਜਾਣੀ ਮੂਹਰੇ।
ਹੂੰ, ਆਪਾਂ ਪਰ ਪਹਿਲੇ ਟਰੈਕਟਰਾਂ ਦੀ ਬਦਲਦੇ ਨਹੀਂ ਰਹੇ,
ਮੈਂ ਕਹਿੰਦਾ ਸਾਲਾ ਨਾਟ ਨਟ ਕਸਿਆ ਕਰੂਗੇ ਨਾ।
ਹਾਂ, ਸਾਰਾ ਕੁਝ ਮਿਲੂਗਾ।
ਮੈਂ ਆਪਾਂ ਬਦਲਦੇ ਨਹੀਂ ਰਹੇ ਪਹਿਲੇ ਟਰੈਕਟਰਾਂ ਦੀ।
ਮੈਂ ਕਿੰਨੀ ਵਾਰ ਪਾ ਸਰਤਾਜ ਟਰੈਕਟਰ ਦੀ ਕਿਆ, ਉਹਦੀ ਕਿਆ, ਤੇ ਤੇਰੇ ਵਾਲੇ ਦੀ ਜਿਹੜੇ ਤੈਨੂੰ ਤੇ ਤੇ ਮੈਂ ਲੱਤਾ ਤਾ, ਉਹਦੀ ਬਦਲ ਹੁੰਦੀ ਮਿਲ ਜਾਂਦੀ ਆ।
ਇਹ ਬਾਤ ਇਹਦਾ ਹੀ ਇਹਦਾ ਜ਼ਰੂਰੀ ਹੈ।
ਜ਼ਿਆਦਾ ਹੋ ਗਿਆ।
ਉਹਨੇ ਸਿਰ ਕਰਿਆ ਵਾ ਮੂਹਰੇ, ਮੈਨੂੰ ਵੀ ਦਿਖਾ।
ਹਾਂ, ਉਹਨੂੰ ਵੀ ਦੇਖਣਾ ਮਾੜਾ ਜਿਹਾ।
ਉਹ ਉੱਪਰ ਖੜ ਗਿਆ, ਹੁਣ ਹੋਰ ਪਾਸੇ ਨੂੰ ਜਾਈ ਜਾਂਦਾ ਉਹ।
ਅੱਛਾ, ਮੇਰੇ ਵਾਲਾ ਪਿਛਲਾ ਧੱਕ ਆਉਣਾ ਏ, ਮੈਂ ਸੋਚਿਆ ਕਿਤੇ ਇਹ ਯਾਰ ਪੈ ਗਿਆ। ਲਓ ਜੀ, ਸੁਹਾਗਾ ਜਿਹਾ ਮਾਰ ਕੇ ਪੱਧਰਾ ਜਿਹਾ ਹੋ ਜੂ ਥੋੜਾ ਜਿਹਾ ਕ ਡੰਡਾ ਖੋਲਣਾ ਪੈਣਾ। ਚੱਲ ਸਰ ਵੀ ਜਾਊਗਾ ਵੈਸੇ। ਕਿੰਨੇ ਬਾਈ ਕਿੰਨਾ ਤਿਆਰ ਕਰਨਾ ਜੀ ਹੁਣ ਖੇਤ ਇਹ? ਪੰਦਰਾਂ ਕਿੱਲੋ ਵਾਸਤੇ ਦੋ ਪਾ ਕਿਆਰੀਆਂ ਬਣਾਉਣੀਆਂ ਪੈਣੀਆਂ। ਉਧਰਲੇ ਪਾਸੇ ਵਾਲੀ ਲਾਈਨ ਤੇ ਇਹਦੀ ਲਵਾ ਦਿੰਦੇ ਆ, ਪਰਲੀ ਸਾਈਡ ਤੇ ਬੈਕ ਲਵਾ ਲਵਾ ਕੇ ਪੰਜ ਚਾਰ ਕ ਲੱਗਣੇ ਆ ਤੇ ਸਰ ਜੂ ਆਇਓ। ਹਾਂ, ਕਹਿੰਦਾ ਮੈਂ ਪਾਪਾ ਜੀ ਕਹਿ ਰਹੇ ਆਪੇ ਬਣਾ ਲੈਣਾ, ਮੈਂ ਮਿਲਣਾ ਏ। ਕਹਿੰਦਾ ਮਿਣ ਕੇ ਉਹਦੇ ਗਲੇ ਲਾ ਦੇਣੀ ਆ, ਨਹੀਂ ਤਾਂ ਭਲਾ ਇੱਥੇ ਤਾਂ ਦੋ ਤਿੰਨ ਵਾਰ ਲੱਗਣਾ ਟਰੈਕਟਰ, ਬੈਕ ਬੈਕ ਬਣ ਜਾਣੀ ਤੀ ਉਹ।
ਫਿਰ ਤਾਂ ਬਣ ਗਿਆ।
ਹੋਰ ਤੇ ਪੂਰਾ ਕਰਨਾ ਹੈ, ਤਿੰਨ ਚਾਰ ਇੱਕ ਦੋ ਪੂਰਾ ਨੂੰ ਚਾਰ ਪਿੱਛੇ ਦਾ ਪਾਉਣਾ, ਕਿਤੇ ਇੱਕ ਦੋ ਦਾ ਪਾਉਣਾ,
ਦੋ ਵਿਸਵੇ ਇੱਕ ਬਣਾਉਣੇ ਆ, ਚਾਰ ਇੱਕ ਬਣਾਉਣੇ ਆ।
ਇੱਕ ਚਾਰ ਦਾ।
ਚਾਰ ਇੱਕ ਦਾ
ਪਹਿਲਾਂ ਤੀਹ ਕਰਮਾ ਬਣਾ ਆ, ਕਿੰਨੇ ਬਣੇ ਆ?
ਪਹਿਲਾਂ ਤਾਂ ਇੱਧਰ ਮਿਣ ਹੋਣੀਆਂ ਕਿੰਨੀਆਂ ਇਹਨੂੰ।
ਸਾਰੇ ਪਾਸੇ ਇੱਧਰ ਵੀ ਮਿਲ ਹੋਣਾ, ਉੱਧਰ ਵੀ ਮਿਲ ਹੋਣਾ।
ਪਹਿਲਾਂ ਇੱਧਰ ਇੱਕ ਪਾਸੇ ਨੂੰ ਮਿਣ, ਪਹਿਲਾਂ ਇਹਦੀ ਲੰਬਾਈ, ਫਿਰ ਉਹਦੇ ਹਿਸਾਬ ਨਾਲ ਇੱਧਰ ਨੂੰ ਵੰਡ ਲੈਣਾ ਆਪਾਂ ਨੇ ਉਹ।
ਨਹੀਂ, ਹੁਣ ਕਿਆਰੇ ਆਏ ਬਣਾਉਣੇ ਆ ਕਿ ਆਏ ਬਣਾਉਣੇ ਆ?
ਐਂ ਬਣਾਉਣਾ। ਉੱਥੇ ਖਾਲ ਸਿੱਧੀ ਉੱਥੇ ਪਾਣੀ
ਇੱਧਰ ਕਿੰਨੀਆਂ ਪਾਤੀਆਂ?
ਅੱਛਾ ਖਾਲ ਪਾ ਦੇਣੀ ਫੇਰ ਠੀਕ ਆ ਬਸ, ਫਿਰ ਉਹ ਵੀ ਗੱਲ ਓਕੇ ਹੈ।
ਸਿੱਧੀ ਭਰਨੀ ਆ ਉਹ ਨੱਕੇ ਤੇ।
ਨਹੀਂ ਚਾਚੀ, ਕਰਮਾਂ ਕਿੰਨੀਆਂ ਪੈ ਗਈਆਂ?
ਮੈਂ ਤਾਂ ਅੱਠ ਕਰਨੀ ਆ ਉਰੇ।
ਅੱਠ ਪੈ ਗਈਆਂ।
ਹਾਂ।
ਅੱਠ ਤੀਹ ਚੌਵੀ, ਅੱਠ ਚੌਕਾ ਬੱਤੀ।
ਅੱਠ ਅੱਠ ਤੀ ਅੱਠ ਚੌਕਾ ਬੱਤੀ। ਹਾਂ
ਇੱਥੇ ਤੱਕ ਚਾਰ ਪਾ ਦੇ।
ਫਿਰ ਕਿਆ ਹੋਊਗਾ? ਇਹ ਇਹ ਦੋ ਵਿਸਵੇ ਹੋ ਗਏ ਇੱਥੇ ਤੱਕ ਨਾ, ਇੱਥੇ ਤੱਕ। ਹਾਂ ਰਾਜੂ ਬਾਈ ਖੜਾ, ਉਹ ਛੱਡ, ਉਹ ਕੋਈ ਗੱਲ ਨਹੀਂ।
ਇਹ ਦੋ ਵਿਸਵੇ ਤੇ ਦੋ ਗੱਠੇ ਉੱਪਰ।
ਹਾਂ ਹਾਂ ਇਹ ਤੁਸੀਂ ਹੁਣ ਚਾ ਜੜ ਤੋਂ ਮਿਣ ਕੇ ਲੈ ਕੇ ਆਏ ਜੀ?
ਇੰਨਾ ਕੁ ਤਾਂ ਬੱਟਾਂ ਬੁੱਟਾਂ ਨੇ ਵੀ ਖਾ ਲੈਣਾ ਵਿੱਚ ਤੇ।
ਨਹੀਂ, ਉਧਰ ਵੀ ਛੱਡ ਜਾਂਦੇ।
ਛੱਡ ਕੇ ਆਏ ਵਾ, ਠੀਕ ਆ। ਇਹ ਹੋ ਗਿਆ ਉਹ। ਇਹ ਤੇ ਗਾਹਾਂ ਹੁਣ ਅੱਠ ਕਰਮਾ ਹੋਰ ਪਾ ਦਿਓ, ਲਾਈਨ ਮਾਰ ਕੇ ਅੱਠ ਕਰਮਾ ਹੋਰ ਪਾ ਦਿਓ ਗਾਹਾਂ।
ਇੱਥੇ ਦੇ ਅੱਠ ਹੋਰ ਪਾ ਦੇ, ਉਹ ਚਾਰ ਵਿਸਵੇ ਬਣ ਜਾਣੇ।
ਹਾਂ
ਯਾਨੀ ਉਹ ਚਾਰ ਤੇ ਉਹ ਵੱਧ ਬਣ, ਸਾਢੇ ਚਾਰ ਬਣ ਜਾਣੇ।
ਇਹ ਤਾਂ ਸਿਰ ਹੀ ਲੈ ਗਏ ਐਡਾ ਬੰਨਾ।
ਐਡਾ ਫਿਰ ਅੱਠ ਬਣ ਇਹਦੇ ਨਾਲ ਤਾਂ ਦੁੱਗਣਾ
ਖਾਲ ਪੈ ਜੇ ਬਾਈ, ਇੱਥੇ ਲਾ ਦੇ, ਫਿਰ ਖਾਲ ਪਾ ਦੀ ਵਿੱਚ। ਹਾਂ ਸਹੀ ਹੈ, ਇੱਥੇ ਖਾਲ ਲੱਗ ਨਾ ਪਾਈ, ਇੱਥੇ ਹੀ ਪਾ ਦੇ। ਇਹ ਵੱਧ ਬਣ ਗਿਆ ਥੋੜਾ ਜਿਹਾ, ਸਾਢੇ ਚਾਰ ਬਣ ਗਿਆ ਤਾਂ ਇੱਥੇ ਖਾਲ ਪਾ ਦੇ ਚੌਲ, ਇੱਥੇ ਖਾਲ ਪਾ ਦੀ।
ਖਾਲ।
ਹਾਂ, ਗੱਬੇ ਨੂੰ ਪਾਣੀ,
ਉਹ ਯਾਰ ਇੱਧਰ ਛਿੱਟਾ ਇੱਧਰੋਂ ਦੇ ਹੁੰਦਾ, ਪਾਣੀ ਨਿਕਲ ਜਾਂਦਾ ਵਿੱਚ ਨੂੰ।
ਹਾਂ ਖਾਲ 'ਚ ਪਾਣੀ ਨਿਕਲ ਜਾਂਦਾ ਫਿਰ।
ਠੀਕ ਹੈ।
ਹਾਂ, ਬੀਜ ਤੇ ਬੀਜ ਨਹੀਂ ਰਲਦਾ ਹੈਗਾ।
ਹੂੰ,
ਹੂੰ
ਜੇ ਜਾਲੇ ਡੋਲ ਬਰੀਕ ਹੈਗੀ, ਫਿਰ ਬੀਜ ਰਲ ਜਾਂਦਾ ਉੱਧਰ ਵੀ।
ਬੀਜ ਰਲ ਜਾਂਦਾ, ਨਾਲੇ ਹੀ ਖਾਲ 'ਚ ਪਾਣੀ ਵੀ ਪਾਉਣਾ ਹੋਵੇ ਸੌਖਾ ਪੈ ਜਾਂਦਾ ਫਿਰ।
ਹਾਂ ਬਸ ਠੀਕ ਹੈ, ਜਗ੍ਹਾ ਤਾਂ ਬਥੇਰੀ ਹੈ ਫਿਰ।
ਹਾਂ, ਜੇ ਉੱਧਰ ਦਾ ਬੱਟ ਦਾ ਗੈਪ ਹੋਰ ਰੱਖਣਾ ਦੋ ਫੁੱਟ, ਇੱਧਰ ਨੂੰ ਹੋਰ ਵਧਾ ਲੈਂਦੇ ਹਾਂ।
ਹਾਂ,
ਹੁਣ ਕਿਆ ਹੁਣ ਕਿਆ ਬਿਸਵੇ ਵਿੱਚ ਕਿੰਨੇ ਕਿੰਨੇ ਕਿਲੋ ਬੀਜ ਬੀਜ ਹੋ ਜਾਂਦਾ?
ਤਿੰਨ ਕਿੱਲੋ।
ਇੱਕ ਬਿਸਵੇ 'ਚ ਤਿੰਨ ਕਿਲੋ ਬੀਜ ਹੁੰਦਾ ਨਾ।
ਹਾਂ, ਹੁਣ ਕਈ ਕਈ ਮਰਲਿਆਂ ਚੱਲਦੇ ਆ। ਹੁਣ ਮੈਨੂੰ ਕਈਆਂ ਨੇ ਕਮੈਂਟ ਆਏ, ਕਹਿੰਦੇ ਮਰਲੇ 'ਚ ਢਾਈ ਕਿਲੋ ਬੀਜ, ਸਵਾ ਦੋ ਕਿਲੋ, ਢਾਈ ਕਿਲੋ।
ਹੂੰ ਹੂੰ
ਮੈਂ ਹੋਈ ਵਿਸਵੇ 'ਚ ਤਿੰਨ ਕਿਲੋ ਫਰਕ ਆ ਗਿਆ।
ਹਾਂ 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 ਹਾਂ।
ਅਸੀਂ ਵਿਸਵਿਆਂ ਦੇ ਹਿਸਾਬ ਨਾਲ ਚੱਲਦੇ।
ਹੂੰ ਜਿੰਦਾ ਲਿਆਂਦਾ ਬਾਈ ਜੀ?
ਹੂੰ ਇਹ ਵੀ ਗੱਲ ਹੈਗੀ ਆ।
ਨਹੀਂ, ਜਿੰਦਾ ਹੀ ਜਾਂਦਾ ਵਾ, ਜਿੰਦਾ ਚੱਕ ਲਿਆ। ਡੌਲਾਂ ਜਿੰਦੇ ਕਰੇ ਪੈਣੀਆਂ,
ਹਾਂ, ਕਹੀ ਨਾਲ ਤਾਂ ਹੋਰ ਉਹ ਆਲੇ ਦੁਆਲੇ ਤੋਂ ਜ਼ਿਆਦਾ ਫਾਲਤੂ ਨਹੀਂ ਨਾ।
ਹੋਰ ਕੋ ਬਣ ਜਾਂਦਾ।
ਮੈਂ ਚੱਕ ਕੇ ਲਿਆਉਂਦਾ ਉੱਥੇ ਪਿਆ ਨਾ,
ਹੂੰ ਲਓ ਜੀ, ਪਾਉਣੀਆਂ ਹੋ ਗਈਆਂ ਸ਼ੁਰੂ ਵੱਟਾਂ।
ਬਾਹਰ ਤੇ ਹੀ ਲਾ ਦੇਣੀ ਨਾ ਮਿੱਟੀ, ਅੰਦਰਲੀ ਸਾਈਡ ਤੋਂ ਪੱਕਣੀ ਉਹ।
ਆਹੋ ਪਾਣੀ ਖੜੂ ਫਿਰ ਨਹੀਂ ਮੰਦਰੀ ਸਾਈਡ।
ਤੁਸੀਂ ਗਾਂ ਆਓ ਬਰਾਬਰ ਜੀ। ਹਾਂ, ਸਾਨੂੰ ਸਿਖਾਉਂਦੇ ਸਿਖਾਉਂਦੇ ਆਪ ਢਿੱਲੇ ਪੈ ਗਏ।
ਹਾਂ ਉਹ ਫਿਰ ਬਹੁਤ ਸਿਖਾਈਆਂ ਨਾ ਡੌਲਾਂ, ਐਂ ਕਰੋ ਤੁਸੀਂ, ਐਦਾਂ ਕਰੋ।
ਜਾਂ ਮੈਨੂੰ ਪਹਿਲੀ ਵਾਰ ਰੇਹ
ਹੁਣ ਜਦ ਸਮੇਂ ਹੀ ਹੋਰ ਹੋ ਗਏ ਨਾ, ਹੁਣ ਦੂਆ ਆ ਗਿਆ ਨਾ ਮਸ਼ੀਨੀ ਯੁੱਗ।
ਜਾਂ ਮੈਨੂੰ ਪਹਿਲੀ ਵਾਰ ਰੇਹ ਪਾਉਣ ਲਾ, ਪਾਪਾ ਜੀ ਕਹਿੰਦੇ ਆਪਣੇ ਖੇਤ 'ਚ ਗੇਰਨਾ, ਆਪਾਂ ਬਾਹਰ ਨਹੀਂ ਗੇਰਨਾ। ਐਕਣੀ ਸਿੱਖ ਗਏ।
ਕਿਉਂਕਿ ਉਹ ਰੇਹ ਗੇਰਨੇ ਦੇ ਬਾਅਦ ਵਿੱਚ ਫਿਰ ਪਤਾ ਲੱਗਿਆ ਵੀ ਇੱਥੇ ਕਾਲਾ ਕਾਤੇ ਆ, ਇਹਦਾ ਮਤਲਬ ਤੁਸੀਂ ਉਰੇ ਜ਼ਿਆਦਾ ਗੇਰਤਾ, ਇੱਥੇ ਤੁਸੀਂ ਗੇਰਿਆ ਨਹੀਂ।
ਹਾਂ ਹਾਂ
ਹੁਣ ਗਾਹਾਂ ਨੂੰ ਧਿਆਨ ਰੱਖਣਾ। ਉਹ ਫਿਰ ਠੋਕਰ ਖਾ ਖਾ ਕੇ ਬੰਦਾ ਬਣਦਾ ਫਿਰ ਬਾਅਦ ਚ।
ਹਾਂ।
ਇੱਕ ਵਾਰ ਹੋਰ ਲਾ ਲਓ ਇਹਨੂੰ ਆ ਮਿੱਟੀ 'ਚ ਇੱਧਰ ਨੂੰ।
ਇਹ ਘੁੰਮੇ ਚਾਰ
ਪਹਿਲਾਂ ਘੁੰਮ ਲੈ ਆਪਣਾ ਇੱਕ ਵਾਰ, ਮਾੜਾ ਹੌਸਲਾ ਹੋਏ ਕਹਾਣੇ ਬਈ ਹਾਂ ਵੀ ਬਗਲ ਹੋ ਗਿਆ ਵੀ ਕੰਮ।
ਜਾਂ ਟਰੈਕਟਰ ਆਏ ਕੋਲ ਜਿਹੜਾ ਹਵਾ ਲਾਉਂਦਾ ਹੁੰਦਾ।
ਉਹ ਹੈ ਉਹ ਟੁੱਟ ਗਈ ਗਲਾਸੀ ਜੀ ਦੀ।
ਹਾਂ
ਹਾਂ, ਉਹ ਤੇਲ ਪ੍ਰੋਪਰ ਨਹੀਂ ਜਾਂਦਾ ਹੁਣ ਅੱਗੇ ਸ਼ਾਇਦ।
ਸਾਡੇ ਸਾਡੇ ਦਾ ਜਿੰਦਾ ਚਾਰ ਪੰਜ ਦੋ
ਹਾਂ, ਉਹ ਮਿੱਟੀ ਚੱਕ ਲੈ ਸਾਰੀ ਉਹ। ਲਓ ਜੀ, ਕੋਕੇ ਕੋਲੇ ਵਾਲੀ ਬੋਤਲ ਦੇ ਵਿੱਚ ਠੰਡਾ ਠੰਡਾ ਲਿਆਂਦਾ ਆਪਾਂ ਨੇ ਪਾਣੀ, ਪਿਲਾ ਦਈਏ ਪਾਪਾ ਜੀ ਨੂੰ। ਲੈ ਬਈ ਮਿੱਤਰਾ।
ਦੱਖਣ ਦੇ ਵਿੱਚ ਪਾਣੀ ਮੰਗਦਾ ਸਰੀਰ।
ਹੂੰ ਫੇਰ ਫਿਰ ਹੈ ਹੀ ਉਹ ਗੱਲ।
ਹੂੰ ਬਾਈ ਡਕਾਰ ਆ ਗਈ ਪਾਪਾ ਜੀ ਨੂੰ ਤਾਂ ਰੋਟੀ ਰੂਟੀ ਆ ਦੇਣ।
ਹਾਂ, ਪਹਿਲਾਂ ਪਾਪਾ ਜੀ ਨੂੰ ਦੇ ਦਿੰਦਾ, ਕਿੱਥੇ ਆ ਮੈਨੂੰ ਲੱਗ- ਘਰ ਆ ਗਈ ਉਹਨਾਂ ਨੂੰ।
ਨਹੀਂ ਡਕਾਰ ਨਹੀਂ, ਫਿਰ ਪਾਪਾ ਜੀ ਦਾ ਜੂਠਾ ਗਲਾਸ ਮੈਂ ਨਹੀਂ ਨਾ ਵਰਤਣਾ।
ਹਾਂ, ਉਹ ਦੋ ਗਲਾਸ ਦੋ ਤੇ ਵੈਸੇ ਧਿਆਨ ਨਹੀਂ ਦਿੱਤਾ ਮੈਂ।
ਆਪਣਾ ਜੂਠਾ ਮੈਂ ਪਾਪਾ ਜੀ ਨੂੰ ਨਹੀਂ ਦੇਣਾ, ਧੋ ਕੇ ਦਊਂਗਾ। ਆ ਲਓ ਜੀ।
ਉਹ ਵੀ ਇੱਕ ਵੱਟ ਪਾ ਦੇਣੀ ਹੈ, ਛੋਟਾ ਕਹਿ ਰਹੇ ਬਣਾਵਾਂਗੇ।
ਹਾਂ, ਜਿੰਨਾ ਛੋਟਾ ਕਿਆਰਾ ਬਣੂਗਾ ਪਾਪਾ ਜੀ।
ਫਿਰ ਇਹਦੀ ਖਾਲੇ ਬਣਾ ਦੋ ਫਿਰ ਇਹਦੀ।
ਆ ਖਾਲੇ ਬਣਾ ਦੇਣੀ ਇਹਦੀ ਬਸ।
ਬਸ ਠੀਕ ਹੈ ਫਿਰ ਇਹ ਵੀ।
ਆ ਥੋੜਾ ਜਿਹਾ ਨਕਸ਼ਾ ਗਲਤ ਪੈ ਗਿਆ ਸਾਤੇ, ਥੋੜੇ ਜਿਹਾ ਉੱਥੇ ਵੱਟ ਬਾਹਰ ਹੋ ਗਈ, ਉੱਥੇ ਉੱਥੇ ਹੋ ਗਿਆ ਥੱਲੇ।
ਕਰ ਦਨੇ ਲੋੜ ਕਰ ਦਨੇ ਜਾਂਦੇ ਨੇ ਤੈਨੂੰ।
ਚੱਲ ਉਹ ਉੱਥੇ ਦੇਖਣਾ ਪੈਣਾ, ਪਾਣੀ ਛੱਡਤਾ ਖੇਤ ਨੂੰ ਉੱਪਰਲੇ ਪਾਸੇ ਵਾਲੇ ਨੂੰ ਬਈ ਉਹ ਤਾਂ ਨਹੀਂ ਹੈਗਾ। ਇੱਥੇ ਰੱਖ ਦਵਾਂ ਪਾਣੀ ਜੇ ਹੋਰ ਪੀਣਾ? ਚਲ ਆ ਉੱਥੇ ਉੱਥੇ ਪੀ ਲਿਓ ਮੋਟਰ ਪਰ ਆ ਕੇ, ਨਹੀਂ ਤਾਂ ਚਲ ਬਸ ਨਿਬੇੜ ਦੇ ਨਿਬੇੜ ਦੇ ਨਿਬੇੜ ਦੇ।
ਬਸ ਹੁਣ ਤਾਂ ਹੋ ਗਿਆ, ਪੰਦਰਾਂ ਮਿੰਟ ਦਾ ਕੰਮ ਰਹਿ ਗਿਆ ਸਾਡਾ।
ਮੈਂ ਦੇਖਾਂ ਕਿਤੇ ਜਸਵੀਰ ਵਾਲੇ ਉਹ 'ਚ ਪਾਣੀ ਨਾ ਪਵੇ ਇੱਧਰ ਖੇਤ 'ਚ। ਅੱਜ ਮੇਰੇ ਨਾਲ ਵੀ ਉਹੀ ਗੱਲ ਸਾਬਤ ਹੋ ਗਈ ਇੱਥੇ। ਕਹਿੰਦੇ ਖੇਤ ਤਿਆਰ ਹੈ ਜੀ, ਪਾਣੀ ਛੱਡ ਦਿਓ। ਬਈ ਕਿਉਂ ਛੱਡਣਾ ਪਾਣੀ? ਬਈ ਧਰਤੀ ਠੰਡੀ ਹੋ ਜਾਊਗੀ। ਲੈ ਧਰਤੀ ਠੰਡੀ ਹੋ ਜਾਊਗੀ, ਇਹ ਕਿਆ ਗੱਲ ਬਣੀ ਜੀ। ਆ ਮੇਰਾ ਖੇਤ ਸੀਗਾ ਬਹੁਤ ਕੈੜਾ, ਇਹਨੂੰ ਹੁਣ ਰੌਣੀ ਕਰ ਦੇਣਾ। ਇਹ ਰੌਣੀ ਕਰਨ ਤੋਂ ਬਾਅਦ ਵਿੱਚ ਜਦੋਂ ਬੱਤ ਜਾ ਗਿਆ ਇਹਨੂੰ ਵਾਹ ਦਾਂਗੇ ਜੀ। ਮੈਂ ਤਾਂ ਜੀ ਤਾਂ ਪਾਣੀ ਛੱਡਿਆ, ਪਰ ਇੱਕ ਬਹੁਤ ਚੱਲਦੀ ਹੈ ਨਾ ਭਗਵੰਤ ਮਾਨ ਸਾਹਿਬ ਦੀ ਰੀਲ ਜੀ ਬਣਾਈ ਵੀ ਲੋਕਾਂ ਨੇ, ਉਹ ਬਹੁਤ ਹਾਸੀ ਮਜ਼ਾਕ ਦੇ ਨਾਲ ਐਨ ਬਹੁਤ ਚੱਲਦੀ ਰੀਲ ਉਹ ਲਾ ਕੇ। ਨਾਲੇ ਹੁਣ ਇੱਥੇ ਤੇ ਅਸੀਂ ਚੱਕ ਕੇ ਬੂਟਿਆਂ ਦੇ ਵਿੱਚ ਪਾਣੀ ਪਾ ਦੇਣਾ ਇੱਧਰ, ਤੇ ਨਾਲੇ ਖੇਤ ਰੌਣੀ ਹੋ ਜਾਣਾ ਜੀ। ਦੋ ਦਿਨ ਚ ਬੱਤ ਆ ਜਾਣਾ, ਫਿਰ ਇਹਨੂੰ ਵਾਹ ਬੂ ਕੇ ਤਿਆਰ ਕਰਕੇ ਛੱਡ ਦੇਣਾ। ਪਨੀਰੀ ਦਾ ਵਿੱਕੀ ਨਹੀਂ ਤੁਹਾਡੇ ਸਾਹਮਣੇ ਉਹ ਰੈਡੀ ਕਰਨ ਲੱਗੇ ਪਈ ਆ। ਧੁੱਪ ਚੜ੍ਹ ਗਈ ਖਾਸੀ। ਲਓ ਜੀ, ਪਾਣੀ ਤਾਂ ਇੱਧਰ ਭਰ ਗਿਆ ਤੇ ਨਾਲ ਫਿਰ ਇਹ ਆਹ ਪਲਾਨ ਬਣ ਗਿਆ ਵੀ ਇਹਦਾ ਵੀ ਮਸਲਾ ਹੱਲ ਕਰ ਦਈਏ, ਵੀ ਇਹ ਦਰਖਤਾਂ ਦੇ ਆਲੇ ਦੁਆਲੇ ਵੀ ਪਾਣੀ 'ਚ ਧਰ ਦਈਏ।
हाँ, बस यही यहीं पे ਡੂੰਘਾ कर दे बस इसको। क्या है, लग गया सोना निकलने ओए। आगे मत जाना उससे आगे, फिर पानी उधर निकल जाएगा। वो वाला उखाड़ ले उसमें से। यहाँ पे ये क्या चीज़ है, निकालो यहाँ से, इसको निकालना।
ਰੱਖਣਾ ਬਸ, ਹੁਣ ਦੇਖਣਾ ਖੜ ਜਾਣਾ।
ਇੱਕਣਾ ਇਹਦੇ ਵਿੱਚ ਵੀ ਤੇ ਉਹਦੇ ਬਾਅਦ ਵਿੱਚ ਇਹਨਾਂ ਦੇ ਆਲੇ ਦੁਆਲੇ ਵੀ ਕਰਕੇ ਪਾਣੀ ਭਰ ਦੇਣਾ ਇੱਕ ਵਾਰ, ਮਾੜਾ ਜਿਹਾ ਫਾਇਦਾ ਹੋ ਜਾਊਗਾ। ਲਓ ਜੀ, ਇੱਥੇ ਵੀ ਪਾਣੀ ਭਰਤਾ, ਇਹਦੇ 'ਚ ਵੀ ਪਾਣੀ ਭਰ ਚੱਲਿਆ ਜੀ। ਉਹ ਪਰਲੇ ਪਾਸੇ ਵਾਲੇ ਵੀ ਸਾਰੇ ਰੈਡੀ ਕਰੇ ਵੇ, ਇਹ 'ਚ ਵੀ ਪਾਣੀ ਭਰ ਦੇਣਾ।
ਨਾਲੇ ਪਾਣੀ ਪਾਉਣ ਲਾ ਤਾ। ਮੈਂ ਨਾਲੇ ਕਹਿੰਦੇ ਪੱਟੜੀ ਨਾਲੇ ਪਾਣੀ ਪਾਉਣ ਲਾਤਾ।
ਆਹਾ, ਆ ਦੇਖ, ਆ ਤੇ ਸਾਰਿਆਂ 'ਚ ਪਵਾਤਾ ਪਾਣੀ। ਇੱਧਰ ਵੀ ਪਾ ਦੇਣਾ, ਉਹ 'ਚ ਵੀ ਪਾ ਦੇਣਾ, ਸਾਰਾ ਨਿਬੜ ਗਿਆ ਕੰਮ। ਚਲੋ ਜੀ। ਹਾਂ, ਕੋ- ਉਹ ਕੋਈ ਨਹੀਂ, ਬਾਹ ਉਧਰ ਤੇ ਇੱਥੇ ਭਰ ਨਹੀਂ ਹੁੰਦਾ ਹੈਗਾ, ਉੱਥੇ ਤੇ ਭਰ ਕੇ ਆ ਜਾਂਦਾ ਪੂਰਾ। ਉਹ ਲੈ, ਇੱਕ ਇੱਕ ਦੋ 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 ਪੈਂਦਾ, ਤੀਹ ਤੀਹ ਲੀਟਰ ਪਾਣੀ ਪੈ ਜਾਂਦਾ ਸਮਝ ਲਓ। ਚੱਲ ਬਸ ਓਏ, ਆ ਜਾ ਅੱਗੇ। ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।